ਸਾਧ ਸੰਗਤ ਜੀ, ਤੁਹਾਡੇ ਨਾਲ ਜੋ ਕਵਿਤਾ ਸਾਂਝੀ ਕਰਨ ਲੱਗਿਆ, ਇਹ ਮਹਾਂਭਾਰਤ ਦੇ ਪਹਿਲੇ ਦਿਨ ਦੀ ਯੁੱਧ ਵੇਲੇ ਦੀ ਹੈ। ਦੋਨੇ ਪਾਸੇ ਸੈਨਾ ਆ ਗਈ, ਇੱਕ ਪਾਸੇ ਕੌਰਵ ਹੈ, ਇੱਕ ਪਾਸੇ ਪਾਂਡਵ ਹੈ। ਜਾਣੀ ਇੱਕ ਪਾਸੇ ਧਰਮ ਵਾਲੇ ਲੋਕ ਹੈ, ਇੱਕ ਪਾਸੇ ਅਧਰਮ ਵਾਲੇ ਲੋਕ ਹੈ, ਪਾਪ ਕਰਨ ਵਗੈਰਾ ਵਾਲੇ। ਹੁਣ ਜਦੋਂ ਫੌਜ ਆ ਗਈ, ਜਿਹੜੀ ਕੌਰਵਾਂ ਦੀ ਫੌਜ ਹੈ, ਉਹ ਤਾਂ 11 ਅਕਸ਼ੌਹਿਣੀ ਹੈ, ਜਿਹੜੀ ਪਾਂਡਵਾਂ ਦੀ ਉਹ ਸੱਤ ਹੈ। ਪਰ ਜਿਹੜੀ ਪਾਂਡਵਾਂ ਦੀ ਫੌਜ ਹੈ, ਉਹਦੇ ਮੱਥੇ ਦੇ ਉੱਤੇ ਲਾਲੀ ਹੈ, ਮੱਥੇ ਖਿੜੇ ਪਏ ਨੇ ਉਹਨਾਂ ਦੇ, ਕਿਉਂ ਭਗਵਾਨ ਨਾਲ ਯਾਰੀ ਹੈ ਉਹਨਾਂ ਦੀ, ਕਿਸੇ ਨੂੰ ਕੋਈ ਭੈ ਨਹੀਂ। ਦੂਜੇ ਪਾਸੇ ਕੌਰਵਾਂ ਵਾਲੇ ਪਾਸੇ ਜਿਹੜੀ ਫੌਜ ਹੈ, ਉਹਨਾਂ ਦੇ ਦਿਲ ਕੁਛ ਬੁਝੇ ਬੁਝੇ ਜਿਹੇ ਲੱਗਦੇ ਨੇ। ਜਦੋਂ ਦੁਰਜੋਧਨ ਜਾਣ ਪਛਾਣ ਕਰਾਉਂਦਾ ਹੈ, ਆਪਣੇ ਗੁਰੂ ਨੂੰ ਦੱਸਦਾ ਵੀ ਇੱਧਰਲੇ ਪਾਸੇ ਉਹ ਜਿਹੜੀ ਫੌਜ ਹੈ ਪਾਂਡਵਾਂ ਦੀ, ਉਹ ਫਲਾਨਾ ਯੋਧਾ, ਉਹ ਫਲਾਨਾ ਯੋਧਾ ਹੈ। ਉਹ ਜਾਣੇ ਅਭਿਮਨੂ ਵਰਗੇ ਸੂਰਵੀਰਾਂ ਦੀਆਂ ਲੰਮੀਆਂ ਲੰਮੀਆਂ ਭੁਜਾਂ ਦੇਖ ਕੇ ਉਹਨੂੰ ਭੈ ਲੱਗ ਰਿਹਾ ਸੀ, ਡਰ ਰਿਹਾ ਸੀ। ਇੱਧਰ ਜਦੋਂ ਅਰਜਨ ਨੇ ਕਿਹਾ ਵੀ ਮੇਰਾ ਰਥ ਵਿਚਾਲੇ ਲੈ ਕੇ ਚੱਲੋ, ਜਦੋਂ ਕ੍ਰਿਸ਼ਨ ਮਹਾਰਾਜ ਰਥ ਵਿਚਾਲੇ ਲੈ ਗਏ, ਉਹਨੇ ਦੇਖੇ ਸਾਰੇ ਸਾਕ ਸੰਬੰਧੀ, ਉਹਨੂੰ ਬੈਰਾਗ ਆਇਆ, ਜਾਣੇ ਉਹ ਹਥਿਆਰ ਸਿੱਟ ਦਿੰਦਾ ਹੈ। ਇੱਕ ਪਾਸੇ ਤਾਂ ਭੈ ਹੈ ਦੁਰਜੋਧਨ ਨੂੰ, ਤਾਂ ਇੱਧਰ ਬੈਰਾਗ ਹੈ। ਉਸ ਵੇਲੇ ਦੀ ਕਵਿਤਾ ਹੈ, ਲਓ ਜੀ ਸੁਣੋ। ਪਹਿਲੇ ਦਿਨ ਯੁੱਧ ਲੜਨ ਲਈ ਅਰਜਨ ਜਦ ਆਇਆ ਸੀ, ਮੋਹ ਜਾਲ ਮੇਂ ਫਸਿਆ ਅਰਜਨ, ਬੈਰਾਗ ਸਤਾਇਆ ਸੀ। ਕ੍ਰਿਸ਼ਨ ਦੇ ਅਰਜਨ ਝੱਟ ਚਰਨਾਂ ਮੇਂ ਪੜਦਾ ਜੀ, ਰਾਜ ਦੀ ਲੋੜ ਨਾ ਮੈਨੂੰ, ਮੈਂ ਨਹੀਂ ਹੁਣ ਲੜਦਾ ਜੀ, ਰਾਜ ਦੀ ਲੋੜ ਨਾ ਮੈਨੂੰ। ਕਾਨ ਜੀ ਪਿਆਰ ਸੇ ਬੋਲੇ, ਸੁਣ ਲੋ ਬਾਤ ਹਮਾਰੀ ਤੂੰ। ਆਓ ਕ੍ਰਿਸ਼ਨ ਜੀ ਪਿਆਰ ਸੇ ਬੋਲੇ, ਸੁਣ ਲੈ ਬਾਤ ਹਮਾਰੀ ਤੂੰ। ਬਾਹਰਲਿਆਂ ਸੇ ਲੜਨਾ ਹੈ ਨੀ, ਅੰਦਰਲਿਆਂ ਨੂੰ ਮਾਰੀਂ ਤੂੰ। ਸਾਕ ਸੰਬੰਧੀ ਨਾ ਦੁਸ਼ਮਣ ਤੇਰੇ, ਇਹੋ ਤੈਂ ਪੜ੍ਹਨਾ ਹੈ। ਪੰਜ ਚੋਰ ਜੋ ਅੰਦਰ ਬੈਠੇ, ਆਓ ਪੰਜ ਚੋਰ ਜੋ ਅੰਦਰ ਢਿੱਲੋਂ, ਉਹਨਾਂ ਨਾਲ ਲੜਨਾ ਹੈ। ਪੰਜ ਚੋਰ ਜੋ ਅੰਦਰ ਬੈਠੇ।
ਕਾਨ ਨੂੰ ਮਿੱਤਰ ਸਮਝ ਕੇ ਸਵਾਲ ਤੇ ਸਵਾਲ ਕਰੇ। ਆਓ ਕਾਨ ਨੂੰ ਮਿੱਤਰ ਸਮਝੇ, ਸਵਾਲ ਤੇ ਸਵਾਲ ਕਰੇ। ਮੈਂ ਨਹੀਂ ਲੜਨਾ, ਮੈਂ ਨਹੀਂ ਲੜਨਾ, ਮੁੜ ਮੁੜ ਇਹੋ ਬਾਤ ਕਰੇ। ਪਾਪਾਂ ਦੀ ਬੇੜੀ ਤੇ ਮੈਂ ਮੂਲ ਨਾ ਚੜ੍ਹਨਾ ਹੈ, ਰਾਜ ਦੀ ਲੋੜ ਨਾ ਮੈਨੂੰ, ਓ ਰਾਜ ਦੀ ਲੋੜ ਨਾ ਮੈਨੂੰ, ਮੈਂ ਨਹੀਂ ਹੁਣ ਲੜਨਾ ਹੈ, ਰਾਜ ਦੀ ਲੋੜ ਨਾ ਮੈਨੂੰ। ਪਾਪਾਂ ਤੋਂ ਮੁਕਤੀ ਪਾਉਣੀ ਅੰਦਰਲੇ ਮਾਰ ਲੈ, ਮਿੱਤਰ ਸਮਝਾਵੇ ਤੇਰਾ ਸੋਚ ਵਿਚਾਰ ਲੈ। ਬਾਹਰਲਿਆਂ ਨੇ ਨਾਲ ਤੇਰੇ ਕਦੇ ਨਾ ਖੜਨਾ ਹੈ, ਪੰਜ ਜੋ ਚੋਰ ਤੇਰੇ, ਓ ਪੰਜ ਜੋ ਅੰਦਰ ਬੈਠੇ, ਉਹਨਾਂ ਸੇ ਲੜਨਾ ਹੈ, ਪੰਜ ਚੋਰ ਜੋ ਅੰਦਰ ਤੇਰੇ। ਬੈਰਾਗ ਦੇ ਵਿੱਚ ਆ ਗਿਆ ਅਰਜਨ ਬਲਵਾਨ ਜੀ, ਕ੍ਰਿਸ਼ਨ ਦਾ ਨਾ ਚੰਗਾ ਲੱਗਦਾ ਅਰਜਨ ਨੂੰ ਗਿਆਨ ਜੀ। ਹਥਿਆਰ ਵੀ ਭਾਰੀ ਲੱਗਦੇ, ਪੈਰ ਨਾ ਖੜਦਾ ਹੈ, ਰਾਜ ਦੀ ਲੋੜ ਨਾ ਮੈਨੂੰ, ਓ ਰਾਜ ਦੀ ਲੋੜ ਨਾ ਮੈਨੂੰ, ਮੈਂ ਨਹੀਂ ਹੁਣ ਲੜਨਾ ਹੈ, ਰਾਜ ਦੀ ਨਾ ਲੋੜ ਹੈ ਮੈਨੂੰ। ਅਰਜਨ ਨੂੰ ਪਿਆਰ ਨਾਲ ਕ੍ਰਿਸ਼ਨ ਸਮਝਾਵੇ ਜੀ, ਚੋਰਾਂ ਦੀ ਅਸਲ ਕਹਾਣੀ ਖੋਲ੍ਹ ਸੁਣਾਵੇ ਜੀ। ਚੋਰਾਂ ਨੂੰ ਮਾਰ ਕੇ ਪੌੜੀ ਸੱਚੇ ਦੀ ਚੜ੍ਹਨਾ ਹੈ, ਪੰਜ ਚੋਰ ਜੋ ਅੰਦਰ ਢਿੱਲੋਂ, ਆਓ ਪੰਜ ਚੋਰ ਜੋ ਅੰਦਰ ਬੈਠੇ, ਉਹਨਾਂ ਸੇ ਲੜਨਾ ਹੈ, ਪੰਜ ਚੋਰ ਜੋ ਅੰਦਰ ਬੈਠੇ। ਅਰਜਨ ਕੋ ਬੈਰਾਗ ਸਤਾਵੇ, ਓ ਅਰਜਨ ਕੋ ਬੈਰਾਗ ਸਤਾਵੇ ਵਡੇਰਿਆਂ ਦਾ, ਦੁਰਜੋਧਨ ਕੋ ਭੈ ਸਤਾਵੇ ਭਲਵਾਨਾਂ ਦੇ ਚਿਹਰਿਆਂ ਦਾ। ਨਰਕਾਂ ਦੇ ਵਿੱਚ ਕਾਨ ਜੀ ਮੈਂ ਕਦੇ ਨਾ ਸੜਨਾ ਹੈ, ਰਾਜ ਦੀ ਲੋੜ ਨਾ ਮੈਨੂੰ, ਓ ਰਾਜ ਦੀ ਲੋੜ ਨਾ ਮੈਨੂੰ, ਮੈਂ ਨਹੀਂ ਹੁਣ ਲੜਨਾ ਹੈ, ਰਾਜ ਦੀ ਨਾ ਲੋੜ ਹੈ ਮੈਨੂੰ। ਭਗਵਾਨ ਦੀ ਬੁੱਕਲ ਦੇ ਵਿੱਚ ਲੈ ਕੇ ਸਮਝਾਉਂਦੇ ਐ। ਅਰਜਨ ਤੇ ਨਜ਼ਰ ਸਵੱਲੀ ਕਾਨ ਜੀ ਪਾਉਂਦੇ ਐ। ਆਓ ਭਗਵਾਨ ਜੀ ਬੁੱਕਲ ਦੇ ਵਿੱਚ ਲੈ ਕੇ ਸਮਝਾਉਂਦੇ ਐ। ਅਰਜਨ ਤੇ ਨਜ਼ਰ ਸਵੱਲੀ ਕਾਨ ਜੀ ਪਾਉਂਦੇ ਐ। ਧਰਮ ਦੇ ਰਸਤੇ ਪੈਂਦਾ, ਆਓ ਧਰਮ ਦੇ ਰਸਤੇ ਪੈਂਦਾ, ਜਿਉਂਦੇ ਜੀ ਮਰਨਾ ਹੈ। ਪੰਜ ਚੋਰ ਜੋ ਅੰਦਰ ਢਿੱਲੋਂ, ਆਓ ਪੰਜ ਚੋਰ ਜੋ ਅੰਦਰ ਬੈਠੇ, ਉਹਨਾਂ ਸੇ ਲੜਨਾ ਹੈ। ਪੰਜ ਚੋਰ ਜੋ ਅੰਦਰ ਬੈਠੇ। ਬੋਲੋ ਕ੍ਰਿਸ਼ਨ ਦੇਵ ਭਗਵਾਨ ਕੀ ਜੈ।